ਜਦੋਂ ਮੇਰੀ ਮਰਜ਼ੀ ਹੋਊਗੀ ਮੈਂ ਖਾ ਲੂੰਗੀ। ਤੂੰ ਤਾਂ ਮੈਨੂੰ ਧੱਕੇ ਨਾਲ ਡਈ ਖਵਾਉਣ। ਔਖੀ ਤੇ ਤਾਂ ਹੋਣੀ ਆ ਕਿ ਮੈਨੂੰ ਸੁੱਤੀ ਨੂੰ ਉਠਾ ਲਿਆ ਵਾ।
ਮੰਮੀ, ਸੁੱਤੀ ਪਈ ਨਾ ਤੁਹਾਨੂੰ ਚੰਗੀ ਨਹੀਂ ਲੱਗਦੀ।
ਨਾ ਪੁੱਤ, ਤੂੰ ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ ਆ ਬਹੁਤ ਵੱਡੀ।
ਕਿਉਂ ਡੈਡੀ ਜੀ, ਕੀ ਹੋਇਆ ਵਾ?
ਨਹੀਂ, ਤੂੰ ਮੈਂ ਬਸ ਪੁੱਤ ਮੇਰਾ ਮਾਫ ਕਰ ਦੇ। ਚਲੋ ਕੰਮ ਕਰੋ ਮੇਰਾ ਪੁੱਤ ਆਪਣਾ।
ਮੈਨੂੰ ਕਿਸੇ ਮਾਫੀ ਦੀ ਨਹੀਂ ਲੋੜ ਹੈਗੀ, ਮੈਨੂੰ ਬੜੀ ਖੁਸ਼ੀ ਆ।
ਪਰ ਨਵ, ਇਹ ਗੱਲ ਮੈਂ ਵੀ ਮੰਮੀ ਨੂੰ ਪੁੱਛਣੀ ਆ, ਜੇ ਤੇਰੇ ਨਾਲ ਕਰ ਸਕਦੇ ਆ ਤੇ ਮੇਰੇ ਕੀ ਉਹ ਲੱਗਦੇ ਆ? ਮੇਰੇ ਨਾਲ ਵੀ ਕੋਈ ਗੱਲ ਕਰ ਹੀ ਸਕਦੇ ਆ।
ਨਹੀਂ ਕਰਦੇ ਭਾਬੀ ਜੀ, ਇੰਨੇ ਵੀ ਨਹੀਂ ਮਾੜੇ ਹੈਗੇ।
ਤੂੰ ਕਿੱਦਾਂ ਦੀ ਆ, ਕਿਹੜੀ ਮਿੱਟੀ ਦੀ ਬਣੀ ਆ? ਇੰਨਾ ਤੇਰੇ ਨਾਲ ਮਾੜਾ ਕੀਤਾ, ਹਜੇ ਵੀ ਤੂੰ ਤਾਈ ਦਾ ਹੀ ਸੋਚੀ ਜਾਣ ਡਈ ਆ।
ਭਾਬੀ ਜੀ, ਮੈਨੂੰ ਹੁੰਦਾ ਕਿ ਐਵੇਂ ਕੋਈ ਘਰ ਵਿੱਚ ਗੱਲ ਨਹੀਂ ਹੋਣੀ ਚਾਹੀਦੀ, ਤੇ ਪਰ ਨਾ ਹੁਣ ਮੈਨੂੰ ਬੜੀ ਖੁਸ਼ੀ ਹੈ ਕਿ ਚਲੋ ਸਾਰਾ ਸੱਚ ਸਾਹਮਣੇ ਆ ਗਿਆ। ਮੈਨੂੰ ਤੇ ਵਾਹਿਗੁਰੂ ਤੇ ਯਕੀਨ ਸੀ ਵੀ ਇੱਕ ਨਾ ਇੱਕ ਦਿਨ ਇਹਨਾਂ ਨੂੰ ਸਭ ਕੁਝ ਆਪੇ ਪਤਾ ਲੱਗ ਜਾਣਾ ਵਾ।
ਜੇ ਤੈਨੂੰ ਨਾ ਵਾਹਿਗੁਰੂ ਤੇ ਯਕੀਨ ਸੀ ਨਾ, ਤਾਂ ਹੀ ਸੱਚਾਈ ਸਾਹਮਣੇ ਆ ਗਈ। ਤੂੰ ਨਾ ਆਪਣੇ ਸਹੁਰੇ ਘਰ ਨਾ ਮਾਨ ਨਾਲ ਜਾਏਂਗੀ, ਤੇਰੇ ਵੱਲ ਕੋਈ ਉਂਗਲ ਨਹੀਂ ਚੁੱਕ ਸਕਦਾ। ਨਾਲੇ ਵਾਹਿਗੁਰੂ ਤੇ ਤੈਨੂੰ ਯਕੀਨ ਸੀ ਨਾ, ਤੇ ਵਾਹਿਗੁਰੂ ਤੇਰੇ ਨਾਲ ਚੰਗਾ ਹੀ ਕਰੇਗਾ।
ਭਾਬੀ ਜੀ, ਇੱਕ ਪਰਮਾਤਮਾ ਤੇ ਹੀ ਤੇ ਭਰੋਸਾ ਹੁੰਦਾ ਵਾ। ਜਦੋਂ ਸਾਰੇ ਜਣੇ ਸਾਥ ਛੱਡ ਦਿੰਦੇ ਆ ਨਾ, ਤੇ ਉਹਦੇ ਅਗਾੜੀ ਜਾ ਕੇ ਸਾਰੇ ਹੱਥ ਅੱਡਦੇ ਨੇ, ਫਿਰ ਉਹਨੂੰ ਆਪਣੇ ਦੁੱਖ ਸੁਣਾਉਂਦੇ ਨੇ ਜਦੋਂ ਕੋਈ ਵੀ ਨਹੀਂ ਦੁੱਖ ਸੁਣਦਾ, ਤੇ ਉਹ ਸਾਰਿਆਂ ਦੀ ਨਾ ਪੁਕਾਰ ਸੁਣ ਵੀ ਲੈਂਦਾ ਵਾ, ਭਾਵੇਂ ਥੋੜਾ ਟਾਈਮ ਪਾ ਕੇ ਹੀ ਸੁਣੇ। ਅਸੀਂ ਕਿਸੇ ਦਾ ਭਾਵੇਂ ਕਰ ਵੀ ਦਈਏ ਨਾ, ਹਾਂ ਵੀ ਅਸੀਂ ਅਗਲੇ ਨੂੰ ਜਤਾਉਂਦੇ ਰਹਿੰਦੇ ਆ, ਹਾਂ ਤੇਰਾ ਅਸੀਂ ਇਸ ਟਾਈਮ ਤੇ ਆਹ ਚੰਗਾ ਕੀਤਾ ਵਾ, ਤੂੰ ਸਾਡੇ ਨਾਲ ਇਸ ਟਾਈਮ ਤੇ ਆਹ ਮਾੜਾ ਕੀਤਾ ਵਾ, ਪਰ ਉਹ ਹੀ ਆ ਇੱਕ ਜਿਹੜਾ ਦੇ ਕੇ ਪਛਤਾਉਂਦਾ ਨਹੀਂ ਆ। ਬਾਕੀ ਸਾਰੇ ਜਣੇ ਤੇ ਬਸ ਇਦਾਂ ਹੀ ਆ।
ਨਵ, ਇਹ ਤੇ ਗੱਲ ਤੇਰੀ ਸਹੀ ਆ। ਤੂੰ ਵੀ ਵਾਹਿਗੁਰੂ ਘਰ ਜਾਨੀ ਹੈ ਨਾ, ਤੇ ਅਰਦਾਸਾਂ ਇੱਕੋ ਗੱਲ ਕਰਦੀ ਹਾਂ, ਮੈਨੂੰ ਪਤਾ ਸੀ ਵੀ ਮੇਰੀ ਸੱਚਾਈ ਸਾਰਿਆਂ ਦੇ ਸਾਹਮਣੇ ਆ ਜੇ, ਮੈਂ ਆ ਸੱਚੀ।
ਤੇ ਹੋਰ ਭਾਬੀ ਜੀ, ਮੈਨੂੰ ਨਾ ਹਰ ਵਕਤ ਇਹੋ ਪਛਤਾਵਾ ਹੁੰਦਾ ਸੀ ਵੀ ਮੈਂ ਇਦਾਂ ਦਾ ਕੋਈ ਕੰਮ ਕੀਤਾ ਵੀ ਨਹੀਂ ਆ, ਤੇ ਤਾਂ ਵੀ ਮੇਰੇ ਤੇ ਇਹ ਵਾਲੀ ਤੋਹਮਤ ਲੱਗੀ ਆ।
ਹੁਣ ਤੇਰੇ ਡੈਡੀ ਨਾ ਬੜਾ ਹੀ ਪਛਤਾਉਣ ਡੇ, ਕਹਿਣ ਡੇ ਵੀ ਮੈਂ ਨਵ ਦੇ ਸਾਹਮਣੇ ਕਿਹੜੇ ਮੂੰਹ ਨਾਲ ਜਾਵਾਂਗਾ। ਤੇ ਆਂਦਾ ਵੀ ਅੱਜ ਤੋਂ ਬਾਅਦ ਨਾ ਮੈਂ ਕਿਸੇ ਤੇ ਨਹੀਂ ਯਕੀਨ ਕਰਨਾ ਹੈਗਾ, ਮੈਂ ਆਪਣੀਆਂ ਧੀਆਂ ਤੇ ਯਕੀਨ ਕਰਨਾ। ਮੈਂ ਪਰ ਆਨੀ ਆ, ਮੈਂ ਚਾਚਾ ਜੀ, ਇਹੋ ਯਕੀਨ ਤੁਸੀਂ ਉਦਣ ਕੀਤਾ ਹੁੰਦਾ ਨਾ, ਤੇ ਤੁਹਾਡੀਆਂ ਧੀਆਂ ਨੂੰ ਤੁਹਾਡੇ ਤੇ ਮਾਣ ਬੜਾ ਹੋਣਾ ਸੀ ਵੀ ਸਾਡਾ ਪਿਓ ਸਾਡੇ ਨਾਲ ਖੜਿਆ ਵਾ। ਨਵ, ਹੁਣ ਨਾ ਤੂੰ ਪਿਛਲੀਆਂ ਗੱਲਾਂ ਤੇ ਨਾ ਮਿੱਟੀ ਪਾ, ਤੇ ਹੁਣ ਤੇਰੇ ਵਿਆਹ ਦੀਆਂ ਨਾ ਖੁਸ਼ੀ-ਖੁਸ਼ੀ ਤਿਆਰੀਆਂ ਕਰੀਏ। ਤੇ ਨਾਲੇ ਜਿਹੜੀ ਵੀ ਚੀਜ਼ ਲੈਣੀ ਹੈ ਨਾ, ਹੁਣ ਆਪਣੇ ਡੈਡੀ ਨੂੰ ਦੱਸੀਂ ਤੇ ਸਾਰੀਆਂ ਲੈ ਕੇ ਦੇਣਗੇ। ਅੱਗੇ ਵੀ ਲੈ ਕੇ ਦੇਣ ਡੇ, ਪਹਿਲਾਂ ਨਾ ਤੂੰ ਡਰਦੀ ਹਾਂ।
ਭਾਬੀ ਜੀ, ਲੈਣਾ ਲੂਣਾ ਮੈਂ ਕੀ ਆ, ਸਾਰੀਆਂ ਚੀਜ਼ਾਂ ਮਿਲ ਹੀ ਡਈਆਂ ਨੇ ਮੈਨੂੰ। ਨਾਲੇ ਤੁਸੀਂ ਜੋ ਹੈਗੇ ਜੇ ਮੇਰੀਆਂ ਰੀਝਾਂ ਪੂਰੀਆਂ ਕਰਨ ਨੂੰ, ਤੇ ਨਾਲੇ ਨਾ ਮੇਰੇ ਮਨ ਤੋਂ ਬੋਝ ਲੱਥ ਗਿਆ ਵਾ ਹੁਣ। ਬੜੀ ਖੁਸ਼ੀ ਹੋਣ ਡਈ ਆ ਮੈਨੂੰ ਕਿ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਯਕੀਨ ਆ ਗਿਆ ਵਾ।
ਨਵ, ਤੇਰੇ ਤੇ ਤੇ ਪਹਿਲਾਂ ਹੀ ਮੈਨੂੰ ਯਕੀਨ ਸੀ, ਸਿਰਫ ਇਹਨਾਂ ਨੂੰ ਯਕੀਨ ਹੈ ਨਹੀਂ।
ਤੁਹਾਨੂੰ ਤੇ ਹੈਗਾ ਹੀ ਨਾ, ਹੋਰ ਨਹੀਂ ਨਾ ਕੋਈ ਮੇਰੀ ਗੱਲ ਮੰਨਦਾ।
ਨਵ, ਐਵੇਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਦਿਲ ਨਾ ਹੌਲਾ ਕਰਿਆ ਕਰ। ਤੂੰ ਨਿੱਕੀ ਜਿਹੀ ਗੱਲ ਤੇ ਰੋਣ ਡੈ ਪੈਨੀ ਆ। ਆਪਣੀ ਉਹਦੀ ਭੈਣ ਵੱਲ ਵੇਖ, ਸਮਣ ਵੱਲ।
ਉਹ ਕੋਈ ਵੀ ਗੱਲ ਉਹਨੂੰ ਕਰੇ ਨਾ ਤਾਂ ਉਸੇ ਵੇਲੇ ਜਵਾਬ ਦੇ ਦਿੰਦੀ ਆ, ਤੇ ਤੂੰ ਕਿਸੇ ਨੂੰ ਜਵਾਬ ਨਹੀਂ ਦਿੰਦੀ ਹੈਗੀ। ਤਾਂ ਆਪਣੇ ਆਪ ਨੂੰ ਨਾ ਮਜ਼ਬੂਤ ਕਰ। ਤੂੰ ਅੱਗੋਂ ਬੋਲਦੀ ਨਹੀਂ ਹੈ ਨਾ ਤੇ ਸਾਰੇ ਤੈਨੂੰ ਢਾਹ ਢਾਹ ਮਾਰਦੇ ਆ, ਤੇ ਤੂੰ ਬੋਲਿਆ ਕਰ। ਤੂੰ ਸੁਣਦੀ ਰਹਿਨੀ ਆ, ਜੇ ਤੈਨੂੰ ਮੰਮੀ ਕੁਝ ਆਂਦੀ ਤਾਂ ਤੂੰ ਸੁਣਦੀ ਰਹਿਨੀ ਆ, ਤੇ ਜੇ ਚਾਚਾ ਜੀ ਆ ਤੇ ਉਹਦੀਆਂ ਵੀ ਤੂੰ ਸੁਣਦੀ ਰਹਿਨੀ ਆ। ਜਿੱਥੇ ਸੁਣਨ ਵਾਲੇ ਉੱਥੇ ਸੁਣਿਆ ਵੀ ਕਰ, ਇਹ ਨਹੀਂ ਮੈਂ ਆਂਦੀ ਹੁੰਦੀ। ਆਪਣੇ ਹੱਕ ਲਈ ਆਪ ਹੀ ਬੋਲਣਾ ਪੈਂਦਾ ਵਾ। ਤੇ ਜਿੱਦਣ ਤੂੰ ਸਹੁਰੇ ਘਰ ਚਲ ਗਈ ਤੇ ਉੱਥੇ ਵੀ ਤੈਨੂੰ ਕੋਈ ਗੱਲ ਕਰਿਆ ਕਰਨਗੇ ਤੇ ਫਿਰ ਤੂੰ ਕੁਝ ਕਿਹਾ ਨਾ ਕਰੇਂਗੀ ਤੇ ਉਹਨਾਂ ਤੇਰਾ ਭੇਤ ਪਾ ਲੈਣਾ ਵਾ। ਤੇ ਨਾਲੇ ਦੋਵਾਂ ਜੀਆਂ 'ਚ ਤੇ ਸੌ ਨਿੱਕੀਆਂ ਨਿੱਕੀਆਂ ਗੱਲਾਂ ਹੋ ਜਾਂਦੀਆਂ ਤੇ ਫਿਰ ਤੂੰ ਉੱਥੇ ਰੋਂਦੀ ਰਿਹਾ ਕਰੇਂਗੀ।
ਭਾਬੀ ਜੀ, ਗੱਲਾਂ ਤੇ ਬੜੀਆਂ ਆਉਂਦੀਆਂ ਨੇ, ਆਪ ਸੋਚੀਦਾ ਵਾ ਕਿ ਇੱਕ ਵਾਰ ਮੂੰਹੋਂ ਨਿਕਲ ਜਾਣ ਨਾ ਤੇ ਬਾਅਦ ਵਿੱਚ ਮੂੰਹ 'ਚ ਨਹੀਂ ਪੈਂਦੀਆਂ ਹੈਗੀਆਂ, ਤੇ ਐਵੇਂ ਕਿਸੇ ਦਾ ਦਿਲ ਕਾਹਦੇ ਲਈ ਦੁਖਾਉਣਾ ਵਾ, ਉਹਨੂੰ ਚੰਗਾ ਬੰਦਾ ਚੁੱਪ ਹੀ ਰਹੇ।
ਫਿਰ ਤੂੰ ਚੁੱਪ ਹੀ ਰਿਹਾ ਕਰ ਹਨਾ, ਮੈਂ ਤੈਨੂੰ ਗਲਤ ਸਮਝਾਉਣ ਡਈ ਆ। ਹੁਣ ਮੰਮੀ ਆ ਨਾ, ਤਾਈ ਤੁਹਾਡੀ, ਮੈਨੂੰ ਕਿੰਨੀਆਂ ਗੱਲਾਂ ਕਰਦੇ ਆ। ਜਿੱਥੇ ਸੁਣਨ ਵਾਲੀ ਆ ਨਾ ਮੈਂ ਸੁਣ ਵੀ ਲੈਨੀ ਆ, ਤੇ ਜਿੱਥੇ ਨਹੀਂ ਸੁਣਨ ਵਾਲੀ ਜਵਾਬ ਦਿੰਨੀ ਆ, ਤੇ ਹੁਣ ਆਪੇ ਅੱਗੇ ਨਾਲੋਂ ਘੱਟ ਕਰਦੇ ਆ ਮੈਨੂੰ।
ਗੱਲ ਤੇ ਉਦਾਂ ਤੁਹਾਡੀ ਸਹੀ ਹੈ, ਜਿੱਦਾਂ ਕੋਈ ਚੱਲੇ ਨਾ ਉਦਾਂ ਹੀ ਚੱਲਣਾ ਚਾਹੀਦਾ ਵਾ। ਤੇ ਕੋਈ ਨਹੀਂ ਭਾਬੀ ਜੀ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਮੈਂ ਆਪਣੇ ਆਪ ਨੂੰ ਨਾ ਪੂਰੀ ਕੋਸ਼ਿਸ਼ ਕਰਾਂਗੀ ਵੀ ਮਜ਼ਬੂਤ ਬਣਾ ਕੇ ਰੱਖਾਂ, ਮੈਂ ਨਿੱਕੀ ਨਿੱਕੀ ਗੱਲ ਤੇ ਹੁਣ ਨਾ ਰੋਇਆ ਕਰਾਂ।
ਤੇ ਤੂੰ ਸਹੁਰੇ ਜਾ ਕੇ ਨਾ ਮੈਨੂੰ ਜ਼ਰੂਰ ਫੋਨ ਕਰਿਆ ਕਰਨਾ ਦਿਹਾੜੀ ਦਾ ਦੋ ਵਾਰੀ, ਤੇ ਜੇ ਕੋਈ ਵੀ ਗੱਲ ਹੋਈ ਨਾ ਤੇ ਪਹਿਲਾਂ ਮੇਰੇ ਨਾਲ ਗੱਲ ਕਰਨੀ ਆ ਤੇ ਫੇਰ ਚਾਚਾ ਜੀ ਨਾਲ ਕਰਨੀ ਆ, ਕਿਉਂਕਿ ਬੰਦਿਆਂ ਦਾ ਸੁਭਾਅ ਹੁੰਦਾ ਹੋਰ ਤਰ੍ਹਾਂ ਦਾ।
ਕੋਈ ਨਹੀਂ ਭਾਬੀ ਜੀ, ਮੈਂ ਫੋਨ ਵੈਸੇ ਵੀ ਤੁਹਾਨੂੰ ਕਰਨਾ ਹੈ, ਤੁਸੀਂ ਕਹੋਗੇ ਤੇ ਫੇਰ ਕਰਨਾ। ਦੋ ਵਾਰੀ ਕਰੇ ਕੀਤਾ, ਮੈਂ ਤੁਹਾਨੂੰ ਵੱਧ ਵਾਰੀ ਨਹੀਂ ਕਰਨਾ।
ਕੀ ਪਤਾ ਮੈਂ ਜਾ ਕੇ ਤੂੰ ਭੁੱਲ ਹੀ ਜਾਏ, ਫੇਰ ਤੂੰ ਕਿਹਾ ਕਰਨਾ ਆਹੋ ਮੂੰਹ ਨਾਲ, ਭਾਬੀ ਜੀ ਮੈਂ ਤੇ ਬਿਜ਼ੀ ਆ, ਮੈਂ ਤੇ ਕੰਮ ਕਰਨ ਡਈ ਆ, ਫੇਰ ਕਰਨੀ ਆ।
ਹੋਰ ਭਾਵੇਂ ਮੈਂ ਸਾਰਿਆਂ ਨੂੰ ਭੁੱਲ ਜਾ, ਪਰ ਮੈਂ ਤੁਹਾਨੂੰ ਨਹੀਂ ਭੁੱਲਦੀ ਹੈਗੀ। ਤੁਸੀਂ ਪਤਾ ਮੇਰਾ ਕਿੰਨਾ ਸਾਥ ਦਿੱਤਾ ਵਾ।
ਡੈਡੀ ਜੀ, ਇੱਥੇ ਕੀ ਸੋਚੀ ਪਏ ਹੋ?
ਕੁਛ ਨਹੀਂ ਪੁੱਤ, ਉਤਰਾ ਹੀ ਖਲੋਤਾ ਹਾਂ।
ਮੈਨੂੰ ਸਾਰਾ ਪਤਾ ਵਾ, ਹੁਣ ਕੀ ਸੋਚਣ ਡੇ ਹੋ।
ਕੀ ਗੱਲ ਹੋ ਗਈ? ਗਰਮ ਬੜੀ ਆ।
ਕੋਠੇ ਤੇ ਮੈਂ ਸਾਰੀਆਂ ਗੱਲਾਂ ਸੁਣ ਕੇ ਆਈ ਆ। ਹੋ ਗਿਆ ਨਾ ਯਕੀਨ ਹੁਣ?
ਉਹ ਤਾਂ ਗੱਲ ਪੁੱਤ ਠੀਕ ਆ ਤੇਰੀ, ਹੁਣ ਉਹ ਵੀ ਸਿਆਣੀ ਬੈਣੀ ਸੀ ਕਿ ਦਿਖਾਉਂਦੀ ਸੀ ਤੇ ਕੀ ਕਹੀਏ ਉਹਨੂੰ ਵੀ।
ਪਰ ਤੁਹਾਡਾ ਆਪਣਾ ਤੇ ਦਿਮਾਗ ਕੰਮ ਕਰਦਾ ਸੀ ਨਾ, ਆਪ ਤੇ ਸੋਚ ਲੈਂਦੇ ਕਿ ਅੱਜ ਤੱਕ ਨਹੀਂ ਉਹਨਾਂ ਨੇ ਤੁਹਾਡੀ ਨੱਕ ਵੱਢਣ ਦਿੱਤੀ ਤੇ ਅੱਗੇ ਤੁਹਾਡੀ ਨੱਕ ਹੀ ਵੱਢਣ ਦੇਣੀ ਸੀ ਉਹਨਾਂ ਨੇ। ਕੁਝ ਮੈਂ ਤੁਹਾਨੂੰ ਇੰਨਾ ਸਿਰ ਖਪਾਇਆ, ਇੰਨਾ ਤੁਹਾਨੂੰ ਸਮਝਾਇਆ, ਤੁਸੀਂ ਤੇ ਮੇਰੀ ਵੀ ਇੱਕ ਗੱਲ ਨਹੀਂ ਮੰਨੀ ਹੈਗੀ। ਬਸ ਉਹ ਝੂਠੀ ਜੀ ਵੀਡੀਓ ਤੇ ਯਕੀਨ ਕਰਕੇ ਬਹਿ ਗਏ ਤੇ ਬਸ ਇਹੀ ਕਹਿੰਦੇ ਸੀ ਕਿ ਜੋ ਵੀਡੀਓ ਵਾ ਸੋ ਵੀਡੀਓ ਹੀ ਆ, ਉਹੀ ਸੱਚ ਆ ਤੇ ਬਾਕੀ ਅਸੀਂ ਦੋਵੇਂ ਜੋ ਬੋਲਣ ਡੀਆਂ ਉਹ ਝੂਠ ਆ।
ਪੁੱਤ, ਤੂੰ ਵੀ ਵੀਡੀਓ ਵੇਖੀ, ਸਾਰਿਆਂ ਵੇਖੀ, ਉਦੋਂ ਕਿਉਂ ਨਹੀਂ ਕਿ ਆਵਾਜ਼ ਦੇ ਕਿਸੇ ਨੇ ਦੱਸਿਆ?
ਮੈਂ ਤੁਹਾਨੂੰ ਕਿਹਾ ਤੇ ਹੈਗਾ ਸੀ ਡੈਡੀ ਜੀ, ਇਹ ਚ ਕਿਹੜੀ ਕੋਈ ਆਵਾਜ਼ ਆਉਂਦੀ ਆ, ਤੇ ਨਾਲੇ ਉਹ ਮੁੰਡਾ ਲਾਗੇ ਖਲੋਤਾ ਹੀ ਆ, ਨਾਲੇ ਦੀਦੀ ਤੇ ਆਖਣ ਡੇ ਕਿ ਮੇਰਾ ਸਿਰਫ ਉਹ ਤੁਹਾਡਾ ਹਾਲ ਚਾਲ ਪੁੱਛਣ ਨੂੰ ਖਲੋਤਾ ਸੀ। ਤੁਸੀਂ ਤੇ ਆਪ ਨਹੀਂ ਸੀ ਮੰਨਦੇ ਉਹ ਗੱਲ ਨੂੰ। ਅਸੀਂ ਤੇ ਚੀਕਾਂ ਮਾਰ ਮਾਰ ਕੇ ਤੁਹਾਨੂੰ ਸਮਝਾਉਂਦੇ ਹਾਂ ਕਿ ਡੈਡੀ ਜੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਕਹਿੰਦੇ ਹੋ ਕਿ ਨਹੀਂ, ਜੋ ਉਹਨਾਂ ਨੇ ਵਿਖਾਤਾ ਸੋ ਹੀ ਸੱਚ ਆ, ਤੁਸੀਂ ਝੂਠੀਆਂ ਜੇ।
ਸਮਨ, ਮੈਂ ਤੇ ਆਪ ਪਛਤਾਉਣ ਡਿਆ ਉਹ ਵੇਲੇ ਨੂੰ।
ਡੈਡੀ, ਹੁਣ ਪਛਤਾਵਾ ਕਿਹੜੇ ਕੰਮ ਦਾ? ਉਹਦੀ ਜ਼ਿੰਦਗੀ ਤੇ ਖਰਾਬ ਕਰਕੇ ਰੱਖਤੀ ਨਾ ਤੁਸੀਂ।
ਉਹ ਤਾਂ ਗੱਲ ਪੁੱਤ ਤੇਰੀ ਮੰਨਦੇ ਆ, ਪਰ ਹੁਣ ਵੇਲਾ ਲੰਘਿਆ ਜਿਹੜਾ ਹੱਥ ਨਹੀਂ ਆਉਂਦਾ ਉਹ ਤੇ।
ਵੇਲਾ ਕਿੱਥੋਂ ਲੰਘਣਾ ਹੱਥ ਆਉਂਦਾ ਵਾ? ਉਹਨੂੰ ਪੜਨੋਂ ਤੁਸੀਂ ਹਟਾਤਾ ਧੱਕੇ ਨਾਲ। ਉਹਦਾ ਜਿੱਥੇ ਰਿਸ਼ਤਾ ਕਰਾਉਣ ਨਹੀਂ ਚਾਹੁੰਦੀ ਉਹ ਹਾਲੇ ਕਰਨਾ, ਉੱਥੇ ਕਰਵਾ ਹੀ ਦਿੱਤਾ ਤੁਸੀਂ।
ਪੁੱਤ ਮੈਂ ਤੇ ਆਪ ਚਾਹੁੰਦਾ ਹਾਂ ਪੜ੍ਹਾ ਲਿਖਾ ਕੇ ਤੁਹਾਨੂੰ ਕੁਝ ਬਣਾਉਂਗਾ, ਪਰ ਮੈਂ ਹੁਣ ਉਹ ਵੀ ਸਿਆਣੀ ਮੈਣੀ ਉੱਤੇ ਯਕੀਨ ਕਰ ਲਿਆ।
ਤੁਹਾਨੂੰ ਇੰਨਾ ਤੇ ਪਤਾ ਸੀ ਨਾ, ਅੱਜ ਤੱਕ ਤਾਈ ਨੇ ਸਾਨੂੰ ਕਿਸੇ ਨੂੰ ਚੰਗਿਆਂ ਨਹੀਂ ਚਾਹਿਆ ਤੇ ਉਹ ਅੱਗੇ ਕਿੱਥੇ ਚੰਗਿਆਂ ਚਾਹੁਣ ਵਾਲੀ ਸੀ।
ਮੈਂ ਤਾਂ ਪੁੱਤ ਸੋਚਿਆ ਬਦਲ ਗਿਆ ਉਹ ਸੁਭਾਅ, ਕੀ ਪਤਾ ਕਿ ਅੱਜ ਵੀ ਉਹੋ ਜਿਹੀ ਆ ਉਹ।
ਡੈਡੀ ਜੀ, ਮੈਨੂੰ ਤੁਹਾਡੀਆਂ ਗੱਲਾਂ ਤੇ ਨਾ ਹਾਸਾ ਆਉਣ ਡਿਆ ਵਾ। ਤੁਹਾਨੂੰ ਤੇ ਜਿੱਦਾਂ ਕੁਝ ਪਤਾ ਹੀ ਨਹੀਂ ਹੁੰਦਾ। ਡੈਡੀ, ਤੁਸੀਂ ਤੇ ਉਹਨੂੰ ਇੰਨਾ ਵੀ ਨਹੀਂ ਪੁੱਛਿਆ ਕਿ ਜਿੱਥੇ ਉਹਦਾ ਰਿਸ਼ਤਾ ਜੋੜਨ ਲੱਗੇ ਹੋ, ਉਹ ਮੁੰਡਾ ਉਹਨੂੰ ਪਸੰਦ ਹੈਗਾ ਵੀ ਆ ਕਿ ਨਹੀਂ।
ਪੁੱਤ ਪੁੱਛਿਆ ਤਾਂ ਹੈਗਾ ਸੀ ਉਦੋਂ, ਕਹਿੰਦੀ ਸੀ ਪਸੰਦ ਆ।
ਡੈਡੀ, ਸਵਾਹ ਪੁੱਛਿਆ ਸੀ, ਉਹ ਤੇ ਤੁਹਾਡੇ ਤੋਂ ਡਰਦੀ ਹਾਂ ਕਰੀ ਗਈ ਕਿ ਕਿਤੇ ਜੇ ਮੈਂ ਨਾ ਕਰਤੀ ਤੇ ਤੁਸੀਂ ਕਹੋ ਨਾ ਕਿ ਉਹ ਗਲਤ ਆ। ਤਾਈ ਨਾਲੋਂ ਵੱਧ ਨਾ ਡੈਡੀ ਜੀ ਮੈਂ ਤੁਹਾਨੂੰ ਗੁਨਾਹਗਾਰ ਮੰਨਦੀ ਆ। ਤੁਸੀਂ ਤੇ ਪਿਓ ਹੋ ਕੇ ਨਹੀਂ ਉਹਦਾ ਸੋਚਿਆ ਤੇ ਤਾਈ ਨੇ ਉਹਦਾ ਕੀ ਸੋਚਣਾ ਸੀ?
ਚੱਲ ਕਹਿ ਲਾ ਪੁੱਤ ਹੁਣ ਜੋ ਕਹਿਣਾ ਤੁਸੀਂ, ਤੁਸੀਂ ਵੀ ਕਹਿ ਲਓ ਹੁਣ।
ਤਾਈ ਤੇ ਬਚਪਨ ਤੋਂ ਲੈ ਕੇ ਸਾਡੇ ਪਿੱਛੇ ਹੱਥ ਧੋ ਕੇ ਪਈ ਸੀ ਤੇ ਤੁਹਾਨੂੰ ਇਹ ਨਹੀਂ ਦਿਖਿਆ ਕਿ ਉਹ ਹਮੇਸ਼ਾ ਮੇਰੀਆਂ ਧੀਆਂ ਨੂੰ ਮਾੜਾ ਚੰਗਾ ਬੋਲਦੀ ਰਹਿੰਦੀ ਆ। ਤੇ ਹੁਣ ਜੋ ਵੀਡੀਓ ਵਿੱਚ ਕੋਈ ਦਿਖਣ ਨਹੀਂ ਡਿਆ, ਕੋਈ ਸੱਚ ਹੈਗਾ ਹੀ ਨਹੀਂ, ਨਾ ਆਵਾਜ਼ ਹੈਗੀ ਸੀ, ਨਾ ਗੱਲ ਨਾ ਬਾਤ, ਤੇ ਉਹ ਸੱਚ ਮੰਨ ਕੇ ਤੇ ਬਸ ਤੁਸੀਂ ਨਾ, ਮੈਂ ਕੀ ਕਵਾਂ ਹੁਣ ਤੁਹਾਨੂੰ। ਡੈਡੀ, ਹੁਣ ਮੈਂ ਚੱਲੀ ਜੇ ਤਾਈ ਵੱਲ ਤੇ ਮੇਰੇ ਮੂੰਹ 'ਚ ਜੋ ਆਇਆ ਨਾ ਤੇ ਮੈਂ ਤਾਈ ਨੂੰ ਕਹਿ ਆਉਣਾ ਜੇ, ਤੇ ਤਾਈ ਨੇ ਬਾਅਦ 'ਚ ਤੁਹਾਨੂੰ ਉਲਾਮਾ ਦੇਣਾ ਤੇ ਫਿਰ ਤੁਸੀਂ ਨਾ ਇਹ ਨਾ ਕਿਹੋ ਕਿ ਮੇਰੀ ਧੀ ਗਲਤ ਸੀ ਤੇ ਜੋ ਮਰਜ਼ੀ ਬੋਲ ਗਈ ਆ। ਮੈਂ ਚੱਲੀ ਜੇ ਹੁਣ।
ਮੇਰੀ ਗੱਲ ਸੁਣ ਪੁੱਤ, ਇੱਧਰ ਆ, ਮੈਂ ਆਪੇ ਗੱਲ ਕਰ ਲੂੰਗਾ।
ਮੈਂ ਚੱਲੀ।
ਕੀ ਕਰਾਂ ਇਹ ਕੁੜੀ ਦਾ ਵੀ ਮੈਂ, ਨਹੀਂ ਆਖੇ ਲੱਗਦੀ ਇਹ ਵੀ। ਮੈਂ ਕਹਿੰਦਾ ਕਿ ਚੱਲ ਹੁਣ ਕੀ ਗੱਲ ਕਰਨੀ ਹੈ ਸਿਆਣੀ ਬਿਆਣੀ ਨਾਲ, ਐਵੇਂ ਜਾ ਕੇ ਕੁਝ ਬੋਲੂਗੀ ਉਹਨੂੰ, ਪਰ ਮੈਂ ਤੇ ਗੱਲ ਕਰੂੰਗਾ ਨਾ ਭਾਬੀ ਨਾਲ ਕਿ ਭਾਬੀ ਇਹ ਤੂੰ ਕੀ ਕੀਤਾ ਹੈ।
ਨਵ, ਸੱਚ ਮੈਨੂੰ ਨਾ ਚੇਤਾ ਭੁੱਲ ਗਿਆ, ਵੀਰ ਤੇਰੇ ਨੇ ਮੈਨੂੰ ਕਿਹਾ ਸੀ ਤੇ ਸੁਨਿਆਰਾ ਆਂਦਾ ਸੀ ਵੀ ਨਿਊ ਡਿਜ਼ਾਈਨ ਆ ਗਏ ਆ ਤੇ ਜਿਹੜੇ ਵੀ ਤੂੰ ਪਸੰਦ ਕਰਨੇ ਆ ਤੇ ਜਾ ਕੇ ਤੇ ਕਰ ਲਾ। ਤੇ ਸਾਡੇ ਨਾਲ ਜਾ ਕੇ ਨਾ ਤੇ ਕਰ ਆ ਪਸੰਦ, ਅੱਧੇ ਕੁ ਘੰਟੇ ਤੱਕ ਜਾਂਦੇ ਆ।
ਜੀ। ਭਾਬੀ ਜੀ, ਮੈਂ ਕੀ ਜਾਣਾ ਵਾ ਕਰਨ ਉੱਥੇ? ਜਿੱਦਾਂ ਦੀ ਤੁਹਾਨੂੰ ਚੀਜ਼ ਪਸੰਦ ਆਊਗੀ ਤੁਸੀਂ ਲੈ ਆਇਓ।
ਨਹੀਂ ਨਵ, ਤੂੰ ਨਾਲ ਜਾਣਾ ਵਾ। ਜੇ ਮੇਰੀ ਪਸੰਦ ਦੀ ਗੱਲ ਹੁੰਦੀ ਤੇ ਅਸੀਂ ਉਦਣ ਦਾ ਨਾ ਘਰ ਆਉਂਦੇ, ਤੇ ਮੈਂ ਹੁਣ ਸਪੈਸ਼ਲ ਕਿਹਾ ਤੇ ਵੀਰ ਤੇਰੇ ਨੇ ਗੁੱਸੇ ਹੋਣਾ ਵਾ।
ਭਾਬੀ ਜੀ, ਸੋਨਾ ਪਸੰਦ ਨਾ ਪਸੰਦ ਦੀ ਕਰਨ ਦੀ ਤੇ ਕੋਈ ਗੱਲ ਹੈ ਹੀ ਨਹੀਂ ਆ। ਇੰਨਾ ਮਹਿੰਗਾ ਹੈਗਾ ਵਾ, ਤੁਸੀਂ ਜਿੱਦਾਂ ਦਾ ਮਰਜ਼ੀ ਲੈ ਆਓ, ਪਸੰਦ ਆ ਹੀ ਜਾਣਾ ਵਾ।
ਨਹੀਂ, ਤੇਰੇ ਨਾਲ ਸਾਨੂੰ ਸੋਨਾ ਚੰਗਾ ਵਾ। ਮੈਂ ਤੈਨੂੰ ਕਹਿਣ ਡਈ ਆ ਵੀ ਜੇ ਚੀਜ਼ ਵੀ ਪਾਉਣੀ, ਪੈਸੇ ਵੀ ਖਰਚਣੇ, ਜੇ ਤੇਰੀ ਪਸੰਦ ਦੀ ਨਾ ਹੋਈ ਤੇ ਕੀ ਫਾਇਦਾ?
ਮੈਂ ਇਹ ਸੋਚਦੀ ਕਿ ਤਾਈ ਜੀ ਨੇ ਕਹਿਣਾ ਵਾ ਕਿ ਪਾਉਣਾ ਸੋਨਾ ਅਸੀਂ ਤੇ ਐਵੇਂ ਅੱਗੇ ਅੱਗੇ ਚੌਧਰ ਕਰਦੀ ਫਿਰਦੀ ਹੈ, ਚੰਗੇ ਜਿਹੇ ਨਹੀਂ ਲੱਗੀਦਾ ਏਦਾਂ।
ਚੰਗੇ ਕਿਉਂ ਨਹੀਂ ਲੱਗੀਦਾ? ਆਪਾਂ ਕਿਹੜੇ ਓਪਰੇ ਆ? ਜੇ ਲਵ ਦੀ ਆਪਣੀ ਭੈਣ ਹੁੰਦੀ ਤੇ ਫੇਰ ਨਹੀਂ ਕਰਨਾ। ਤੇ ਤੂੰ ਨਾ ਫਿਕਰ ਨਾ ਕਰਿਆ ਕਰ, ਤੇ ਜਦੋਂ ਮੈਂ ਫੋਨ ਲਾਵਾਂਗੀ ਨਾ ਤਾਂ ਆ ਜੀਂ ਮੇਰਾ ਬਹੂ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਆ ਜਾਵਾਂਗੀ।
ਇਹਨਾਂ ਨੂੰ ਨਾ ਮੈਂ ਦੱਸਦੀ ਆ ਨਾ, ਇਹਨਾਂ ਦਿਲ 'ਚ ਹੀ ਖਰੇ ਬੋਲਦੀਆਂ ਨਹੀਂ ਆ। ਜੇ ਨਵ ਨਹੀਂ ਬੋਲਦੀ ਤੇ ਇਹਦਾ ਮਤਲਬ ਇਹ ਥੋੜੀ ਕਿ ਸਮਣ ਵੀ ਚੁੱਪ ਰਵੇਗੀ। ਤਾਈ ਕਿੱਥੇ ਆ?
ਆਵੇ ਸਮਨ, ਮੈਂ ਇੱਥੇ ਹੀ ਆ, ਜਾ।
ਤਾਈ, ਤੁਸੀਂ ਚੰਗੀ ਕੀਤੀ ਆ।
ਕੀ ਹੋਇਆ ਵਾ?
ਹੋਣਾ ਕੀ ਆ, ਤੁਸੀਂ ਤੇ ਮੇਰੀ ਭੈਣ ਦੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ।
ਤੇ ਮੈਂ ਕੀ ਕਰ ਦਿੱਤਾ ਵਾ?
ਉਹ ਤੇ ਜਿਹੜੀਆਂ ਝੂਠੀਆਂ ਤੂਮਤਾਂ ਲਾਈਆਂ ਜੇ, ਉਹ ਝੂਠੀਆਂ ਨਿਕਲੀਆਂ ਨਾ। ਫਿਰ ਆ ਗਿਆ ਹੁਣ ਮੇਰੇ ਪਿਓ ਨੂੰ ਵੀ ਯਕੀਨ, ਲੱਗ ਗਈ ਉਹਨੂੰ ਵੀ ਸਮਝ ਕਿ ਤੁਸੀਂ ਝੂਠੇ ਸੀ।
ਸਮਨ ਪੁੱਤ, ਜੇ ਤੂੰ ਆਈ ਆ ਤੇ ਤੂੰ ਬਹਿ ਕੇ ਪਿਆਰ ਨਾਲ ਗੱਲ ਕਰ। ਤੂੰ ਤੇ ਮੇਰੇ ਨਾਲ ਲੜਨ ਡੈ ਪਈ ਆ, ਗੱਲ ਕੀ ਹੋਈ ਆ?
ਮੈਂ ਲੜਨ ਆਈ ਆ ਤੇ ਜ਼ਿਆਦਾ ਮੈਨੂੰ ਪੁੱਤ ਪੁੱਤ ਕਰਨ ਦੀ ਲੋੜ ਨਹੀਂ ਆ। ਮੈਨੂੰ ਸਾਰਾ ਪਤਾ ਤੁਹਾਡੀਆਂ ਚਲਾਕੀਆਂ ਦਾ। ਉਹ ਜਿਹੜੀ ਵੀਡੀਓ ਵਿਖਾਈ ਸੀ ਨਾ ਉਦੋਂ ਤੁਸੀਂ ਸਾਰਿਆਂ ਨੂੰ, ਉਹ ਸਾਰਿਆਂ ਨੂੰ ਪਤਾ ਲੱਗ ਗਿਆ ਉਸ ਵੀਡੀਓ ਦੀ ਅਸਲੀਅਤ ਦਾ। ਉਹ ਵਿਖਾਈ ਸੀ, ਉਹਦੇ ਵਿੱਚ ਕੁਝ ਸੁਣਾਈ ਤੇ ਦਿੱਤਾ ਨਹੀਂ ਸੀਗਾ। ਹੁਣ ਸਾਰਾ ਕੁਝ ਸੁਣਾਈ ਦੇ ਦਿੱਤਾ ਵਾ ਉਸ ਵੀਡੀਓ ਵਿੱਚ। ਉਹ ਮੁੰਡਾ ਸਿਰਫ ਹਾਲ ਚਾਲ ਪੁੱਛਣ ਨੂੰ ਖਲੋਤਾ ਸੀ ਨਵ ਦੀਦੀ ਲਾਗੇ ਤੇ ਤੁਸੀਂ ਐਡੀ ਕੁ ਗੱਲ ਨੂੰ ਕਿੱਡੀ ਵੱਡੀ ਬਣਾ ਕੇ ਤੇ ਕਿੱਥੋਂ ਤੱਕ ਲੈ ਗਏ ਸੀ।
ਤੇ ਵੀਡੀਓ ਸੱਚੀ ਸੀ, ਝੂਠੀ ਥੋੜੀ ਸੀ।
ਵੀਡੀਓ ਕੋਈ ਸੱਚੀ ਨਹੀਂ ਸੀ। ਉਹ ਹੁਣ ਜਿਹੜੀ ਤੁਸੀਂ ਵੀਡੀਓ ਬਣਾਈ ਸੀ ਨਾ, ਉਹ ਚ ਜੋ ਵੀ ਬੋਲਿਆ ਸੀ ਨਾ ਮੁੰਡੇ ਨੇ, ਤੇ ਉਹ ਸਾਰਾ ਕੁਝ ਭਾਬੀ ਨੇ ਨਾ ਜਾ ਕੇ ਸਾਡੇ ਘਰੇ ਡੈਡੀ ਨੂੰ ਤੇ ਸਾਰਿਆਂ ਨੂੰ ਸੁਣਾਤਾ ਆ ਵੀ ਕੀ ਗੱਲ ਹੋਈ ਸੀ ਉਹਨਾਂ ਦੋਵਾਂ ਵਿੱਚ ਤੇ ਕੀ ਨਹੀਂ ਹੋਈ।
ਗੁਰਲੀਨ ਨੇ ਸੁਣਾਇਆ ਵਾ?
ਹਾਂ, ਗੁਰਲੀਨ ਨੇ।
ਅੱਛਾ, ਗੁਰਲੀਨ ਨੇ ਸਭ ਕੁਝ ਦੱਸਿਆ। ਆ ਲੈਣ ਦੇ ਇਹਨੂੰ, ਇਹਦੀ ਕਿਸ ਤਰ੍ਹਾਂ ਜੁਰਤ ਪਈ ਮੇਰੇ ਤੋਂ ਬਗੈਰ ਤੁਹਾਡੇ ਨਾਲ ਗੱਲਾਂ ਕਰਨ ਦੀ? ਇਹ ਸਾਨੂੰ ਲੜਾਉਣਾ ਚਾਹੁੰਦੀ ਆ, ਇਹ ਬਗਾਨੀ ਜੀ ਹੋਈ।
ਭਾਵੇਂ ਬਗਾਨੀ ਹੀ, ਕਈ ਵਾਰੀ ਬਗਾਨੇ ਵੀ ਆਪਣੇ ਪਨ ਵਿਖਾ ਜਾਂਦੇ ਆ। ਤੁਸੀਂ ਕਦੀ ਆਪਣਾ ਪਨ ਨਹੀਂ ਵਿਖਾਇਆ। ਬਸ ਤਾਈ ਜੀ, ਇਹ ਤੁਹਾਡੀ ਸਿਪਲੀਆਂ ਜਿਹੜੀਆਂ ਗੱਲਾਂ ਨਾ, ਮੈਂ ਸਾਰਾ ਕੁਝ ਸਮਝਣ ਡਈ ਆ।
ਤੇ ਮੈਂ ਪੁੱਤ ਤੁਹਾਡੇ ਨਾਲ ਮਾੜਾ ਵੀ ਕੀ ਕੀਤਾ, ਮੈਨੂੰ ਇਹ ਗੱਲ ਦੱਸੋ। ਮੈਂ ਮਾੜਾ ਇਹ ਕੀਤਾ, ਮੈਂ ਰਿਸ਼ਤਾ ਕਰਾ ਕੇ ਉਹਦਾ ਵਿਆਹ ਕਰਾਉਣ ਡਈ ਆ, ਉਹ ਮਾੜਾ ਹੋ ਗਿਆ ਵਾ?
ਤੇ ਚੰਗਾ ਵੀ ਕੀ ਕੀਤਾ ਜੇ? ਮੈਨੂੰ ਪਤਾ ਨਾ ਆਪਣੀ ਭੈਣ ਦਾ, ਜਿੱਦਾਂ ਉਹ ਲੁੱਕ ਲੁੱਕ ਕੇ ਰੋਂਦੀ ਸੀ, ਮੈਂ ਉਹਨੂੰ ਚੁੱਪ ਕਰਾਉਣੀ ਹਾਂ, ਉਦੋਂ ਉਹਨੂੰ ਚੁੱਪ ਕਰਾਉਣ ਵਾਲਾ ਹੋਰ ਕੋਈ ਨਹੀਂ ਹੈਗਾ। ਤੇ ਉਹ ਤੇ ਕਹਿੰਦੀ ਸੀ ਕਿ ਮੇਰਾ ਇਸ ਦੁਨੀਆ ਤੇ ਹੈ ਹੀ ਨਹੀਂ ਕੁਛ, ਮੇਰਾ ਤੇ ਜੀਣ ਨੂੰ ਜੀ ਨਹੀਂ ਕਰਦਾ। ਤੇ ਉਦੋਂ ਮੈਨੂੰ ਪਤਾ ਵਾ ਕਿ ਉਹਨੂੰ ਮੈਂ ਕਿੱਦਾਂ ਦਲਾਸੇ ਦਿੱਤੇ ਤੇ ਕਿੱਦਾਂ ਹੌਸਲਾ ਦਿੱਤਾ ਵਾ। ਤੇ ਫਿਰ
ਤੂੰ ਬਹੁਤੀ ਨਹੀਂ ਕੋਈ ਜ਼ਿਆਦਾ ਸਿਆਣੀ, ਗੱਲਾਂ ਮਾਰਦੀ ਮੇਰੇ ਨਾਲ। ਜਾ, ਜਾ ਕੇ ਆਪਣਾ ਕੰਮ ਕਰ।
ਗੱਲ ਸਿਆਣਪ ਦੀ ਨਹੀਂ ਹੈਗੀ ਇਹਦੇ ਵਿੱਚ, ਕਈ ਵਾਰੀ ਛੋਟੀ ਛੋਟੀ ਉਮਰ ਦੇ ਬੱਚੇ ਵੀ ਸਿਆਣੇ ਹੋ ਜਾਂਦੇ ਆ ਤਾਈ ਜੀ, ਜਿਨ੍ਹਾਂ ਨੂੰ ਠੋਕਰਾਂ ਵੱਜੀਆਂ ਹੁੰਦੀਆਂ ਨੇ।
ਜਾ, ਜਾ ਕੇ ਤੇ ਜਾ ਆਪਣੇ ਘਰ ਜਾ ਕੇ ਕੰਮ ਧੰਦਾ ਵੇਖ।
ਮੈਂ ਕੰਮ ਧੰਦਾ ਵੇਖ ਲਾਂਗੀ, ਪਰ ਅੱਗੇ ਤੋਂ ਜੇ ਤੁਸੀਂ ਉੱਤੇ ਕੋਈ ਵੀ ਝੂਠਾ ਇਲਜ਼ਾਮ ਲਾਤਾ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ ਹੈਗਾ। ਤੇ ਮੈਂ ਆਪਣੇ ਡੈਡੀ ਨੂੰ ਵੀ ਵੇਖ ਲਾਂਗੀ, ਜਿਹੜੇ ਝੱਟ ਤੁਹਾਡੀਆਂ ਗੱਲਾਂ ਵਿੱਚ ਆ ਜਾਂਦੇ ਆ।
ਵੇਖ ਕਿਸ ਤਰ੍ਹਾਂ ਗਈ ਬਕਵਾਸ ਕਰਦੀ, ਇਹਨੂੰ ਪਤਾ ਨਹੀਂ ਕਿਸੇ ਵੱਡੇ ਛੋਟੇ ਨਾਲ ਗੱਲ ਕਰਨ ਦਾ। ਉਹ ਤਰ੍ਹਾਂ ਵੀਡੀਓ ਤਾਂ ਮੈਂ ਦੁਕਾਨ ਵਾਲੇ ਨੂੰ ਆਖਿਆ ਸੀ ਕੱਟ ਦੇ, ਤੇ ਉਹਨੇ ਕੱਟੀ ਨਾ ਹੋਊਗੀ।
ਇਹ ਕੌਣ ਡਿਆ ਵਾ? ਮੰਮੀ ਤੇ ਗੁਰਲੀਨ, ਇਹਨਾਂ ਨੂੰ ਕੀ ਹੋ ਗਿਆ? ਕਾਹਦਾ ਰੌਲਾ ਪਾਤਾ ਇਹਨਾਂ ਨੇ ਹੁਣ?
ਮੰਮੀ, ਕੌਣ ਆਇਆ ਸੀ ਘਰੇ?
ਕੋਈ ਵੀ ਨਹੀਂ ਆਇਆ ਘਰ ਤੇ।
ਆਇਆ ਨਹੀਂ?
ਨਹੀਂ।
ਤੇ ਰੌਲਾ ਕਾਹਦਾ ਪੈਣ ਡਿਆ ਸੀ?
ਰੌਲਾ ਕਿੱਥੇ, ਤੇਰੇ ਤੇ ਉਂਝ ਹੀ ਕੰਨ ਵੱਜਦੇ ਰਹਿੰਦੇ, ਮੈਂ ਤੇ ਇਸ ਤਰ੍ਹਾਂ ਹੀ ਬੈਠੀ ਆ।
ਮੰਮੀ, ਏਡੇ ਕੰਨ ਮੇਰੇ ਵੱਜਣ ਡਿਆ ਪਏ, ਆਵਾਜ਼ ਤੇ ਤੁਹਾਡੀ ਆਉਣ ਡਈ ਤੇ ਨਾਲੇ ਮੈਨੂੰ ਗੁਰਲੀਨ ਲੱਗਦੀ ਸੀ।
ਤੇ ਨਾਲੇ ਗੁਰਲੀਨ ਕਿੱਥੇ ਗਈ ਆ?
ਮੰਮੀ, ਉਹ ਨਵ ਘਰ ਗਈ ਆ।
ਮੈਂ ਕਿਹਾ ਚੱਲ ਅੰਦਰ ਲੰਮੇ ਪਿਆ ਵਾ ਤੇ ਪੈ ਹੀ ਲਵੇ ਘੜੀ ਕੁ।
ਉਹ ਮੈਂ ਤਾਂ ਲੰਮੇ ਮੰਮੀ ਪਿਆ ਹਾਂ, ਪਰ ਤੁਸੀਂ ਘੜੀ ਚੈਨ ਨਾਲ ਸੌਣ ਦਿੰਦੇ ਤਾਦੀ ਨਾ। ਮੈਂ ਤੇ ਐਂ ਧੜਕ ਉੱਠਿਆ ਵੀ ਪਤਾ ਨਹੀਂ ਕੀ ਹੋ ਗਿਆ ਵਾ।
ਮੈਂ ਦੱਸਨੀ ਆ ਘਰ ਵਿੱਚ ਕੀ ਕੁਝ ਹੋਣ ਡਿਆ, ਤੁਹਾਨੂੰ ਤੇ ਦੱਸਿਆ ਨਹੀਂ ਹੈਗਾ।
ਤੂੰ ਗੁਰਲੀਨ, ਮੇਰੀ ਸੁਣ ਲੈ ਗੱਲ, ਤੂੰ ਆਪਣੀ ਜ਼ਬਾਨ ਬੰਦ ਰੱਖ, ਬਹੁਤਾ ਬੋਲਿਆ ਨਾ ਕਰ ਸਾਡੀ ਗੱਲ ਦੇ ਵਿੱਚ।
ਮੰਮੀ, ਜਦੋਂ ਦੀ ਆਈ ਆ ਨਾ, ਮੈਂ ਅੱਗੇ ਨਹੀਂ ਤੁਹਾਡੇ ਬੋਲਦੀ, ਬਥੇਰਾ ਤੁਹਾਡੇ ਅੱਗੇ ਚੁੱਪ ਰਹਿ ਕੇ ਵੇਖ ਲਿਆ ਵਾ। ਅੱਜ ਮੈਂ ਲਵ ਨੂੰ ਦੱਸਣਾ ਹੀ ਹੈਗਾ ਵਾ। ਉਦੋਂ ਵੀ ਤੁਸੀਂ ਕਿਹਾ ਵੀ ਚੱਲ ਨਾ ਦੱਸੀ, ਤੇ ਮੈਂ ਤਾਂ ਨਹੀਂ ਦੱਸਿਆ ਹੈਗਾ, ਸਮਣ ਆਈ ਸੀ।
ਉਹ ਮੈਨੂੰ ਵੀ ਕੁਝ ਦੱਸ ਦੋ ਕਿ ਆਪੋ ਜੀ ਖੱਬੀ ਜਾਣਾ ਵਾ, ਕੋ ਸਿਰ ਮੂੰਹ ਤੇ ਫੜਾ ਦੋ ਜਿਹੜਾ ਪੁੱਛਣ ਵਾਲਾ ਵਾ ਕਿ ਆਪਣੇ
ਇਹਨੂੰ ਵੀ ਪੁੱਛ ਲੈ, ਇਹਨੂੰ ਵੀ ਪੁੱਛ ਲੈ।
ਮੈਂ ਤਾਂ ਮੰਮੀ ਦੱਸਣਗੀ ਆ, ਤੇ ਫਿਰ ਗੱਲ ਵਿੱਚ ਨਾ ਗੱਲ ਨਾ ਕਰਿਓ, ਪਹਿਲਾਂ ਮੇਰੀ ਗੱਲ ਪੂਰੀ ਹੋਣ ਦਿਓ। ਮੰਮੀ ਨੇ ਨਾ ਜਿਹੜਾ ਤੁਹਾਡਾ ਦੋਸਤ ਨਹੀਂ ਪਿੰਦਰ, ਉਹਤੇ ਤੇ ਨਵ ਤੇ ਝੂਠਾ ਇਲਜ਼ਾਮ ਲਾਇਆ ਵੀ ਇਹਨਾਂ ਦੀ ਕੋਈ ਗੱਲਬਾਤ ਆ, ਤੁਹਾਨੂੰ ਤਾਂ ਇਹ ਦੱਸਿਆ ਹੀ ਨਹੀਂ ਹੈਗਾ।
ਆਹੋ। ਮੰਮੀ, ਐਡੀ ਵੱਡੀ ਗੱਲ ਤੁਸੀਂ ਕਰਨ ਤੋਂ ਪਹਿਲਾਂ ਸੋਚ ਤੇ ਲੈਂਦੇ, ਮੇਰੇ ਤੋਂ ਚ ਕੁਝ ਫਰਕ ਹੈਗਾ ਵਾ?
ਇਹਦੇ ਵਿੱਚ ਝੂਠ ਵੀ ਕੀ ਆ? ਮੈਂ ਵੀਡੀਓ ਨਹੀਂ ਬਣਾਈ, ਵਿਖਾਈ ਨਹੀਂ?
ਉਹ ਜਿਹੜੀ ਵੀਡੀਓ ਮੰਮੀ ਨੇ ਬਣਾਈ, ਤੁਹਾਨੂੰ ਨਹੀਂ ਪਤਾ ਹੈਗਾ।
ਵੀਡੀਓ?
ਤੇ ਉਹ ਪੁੱਛਣ ਡਿਆ ਸੀ ਵੀ ਚਾਚਾ ਜੀ ਕੀ ਹਾਲ ਆ, ਠੀਕ ਆ, ਆਹ ਗੱਲਾਂ ਹੀ ਮੈਂ ਸੁਣੀਆਂ ਆਪ। ਤੁਸੀਂ ਤਾਂ ਆਪਣੇ ਵੱਲੋਂ ਡਿਲੀਟ ਕਰਾਤੀਆਂ, ਇੱਕ ਬੰਨੇ ਉਹ ਡਿਲੀਟ ਹੋ ਜਾਣ, ਦੂਜੇ ਬੰਨੇ ਨਹੀਂ ਹੁੰਦੀਆਂ ਹੈਗੀਆਂ।
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਘਰ 'ਚ ਇੰਨਾ ਕੁਝ ਚੱਲਣ ਡਿਆ ਸੀ, ਕਿਹੜੀਆਂ ਵੀਡੀਓ, ਕਿਹੜੀਆਂ ਗੱਲਾਂ, ਤੇ ਤੁਸੀਂ ਮੇਰੇ ਖਾਨੇ ਕਿਨੇ ਗੱਲ ਹੀ ਨਹੀਂ ਪਾਈ, ਨਾ ਤੁਸੀਂ ਕੰਨੀ ਆਵਾਜ਼ ਪਾਈ, ਨਾ ਤੂੰ ਪਾਈ ਆ। ਉਦਾਂ ਮੈਨੂੰ ਸੌ ਸੌ ਗੱਲਾਂ ਦੱਸਦੀ ਰਹਿਨੀ ਆ।
ਮੈਂ ਤਾਂ ਤਾਂ ਨਹੀਂ ਦੱਸਿਆ, ਮੰਮੀ ਕਹਿੰਦੀ ਸੀ ਨਹੀਂ ਦੱਸਣਾ, ਤੇ ਨਾਲੇ ਮੈਂ ਤਾਂ ਨਹੀਂ ਦੱਸਿਆ ਵੀ ਤੁਹਾਡੇ ਭਰਾਵਾਂ ਭਰਾਵਾਂ ਦਾ ਬਣਿਆ ਰਹੇ। ਪਰ ਮੈਂ ਨਾ ਗਲਤੀ ਕਰ ਗਈ, ਮੈਨੂੰ ਨਾ ਦੱਸਣਾ ਚਾਹੀਦਾ ਸੀ, ਆਹ ਦਿਨ ਨਹੀਂ ਵੇਖਣਾ ਪੈਣਾ ਹੈਗਾ। ਚੱਲ ਇੱਕ ਗੱਲੋਂ ਤਾਂ ਚੰਗਾ ਵਾ, ਤੁਹਾਡੀ ਭਰਾਵਾਂ ਭਰਾਵਾਂ ਦੀ ਬਣੀ ਰਹੀ ਆ। ਤੇ ਜੇ ਮੈਂ ਦੱਸ ਦਿੰਦੀ ਉਦੋਂ ਤੇ ਗੱਲ ਵੀ ਕੱਖ ਨਹੀਂ ਸੀ, ਤੇ ਆ ਜਿਹੜੀ ਫਿੱਕ ਪੈ ਜੇ ਨਾ, ਉਹ ਬਾਅਦ ਚ ਰਿਸ਼ਤਾ ਨਹੀਂ ਜੁੜਦਾ ਹੈਗਾ। ਤੁਹਾਨੂੰ ਨਾ ਮੰਮੀ ਏਦਾਂ ਨਹੀਂ ਕਰਨਾ ਚਾਹੀਦਾ ਨਵ ਨਾਲ। ਜੇ ਤੁਹਾਡੀ ਆਪਣੀ ਕੁੜੀ ਹੁੰਦੀ, ਉਹਦੇ ਨਾਲ ਤੇ ਹੀ ਏਦਾਂ ਕਰਦੇ।
ਤੇ ਮੈਂ ਗਲਤ ਵੀ ਕੀ ਕੀਤਾ ਵਾ? ਤੇ ਤੇਰੀ ਕਿਸ ਤਰ੍ਹਾਂ ਹਿੰਮਤ ਪਈ ਮੇਰੇ ਫੋਨ ਨੂੰ ਫੜਨ ਦੀ? ਅੱਜ ਤੋਂ ਗਾਂਹ ਮੇਰੇ ਫੋਨ ਨੂੰ ਹੱਥ ਲਾ ਤਾਂ ਹੱਥ ਵੱਢ ਕੇ ਰੱਖ ਦੂੰਗੀ।
ਮੈਂ ਮੰਮੀ ਤੁਹਾਡੇ ਫੋਨ ਨੂੰ ਹੱਥ ਨਹੀਂ ਲਾਉਂਦੀ ਹੈਗੀ। ਫੋਨ ਨੂੰ ਹੱਥ ਨਾ ਨਾ ਲਾਉਂਦੀ, ਫੇਰ ਕਿੱਥੇ ਸੱਚਾਈ ਸਾਹਮਣੇ ਆਉਣੀ ਸੀ। ਦੇਖਿਆ ਜੀ ਲਵ, ਮੰਮੀ ਨੂੰ ਹੁਣ ਨਾ ਮਿਰਚਾਂ ਲੱਗਣ ਡੀਆਂ ਸੱਚੀ ਗੱਲ ਦਾ, ਸੁਣੀਆਂ ਨਹੀਂ ਜਾਣ ਡੀਆਂ ਗੱਲਾਂ।
ਉਹ ਗੁਰਲੀਨ, ਉਹ ਤਾਂ ਗੱਲ ਠੀਕ ਹੈ ਤੇਰੀ, ਪਰ ਮੈਨੂੰ ਇਹ ਦੱਸ ਵੀ ਇਹ ਗੱਲ ਹੈ ਕਦੋਂ ਦੀ ਆ ਤੇ ਪੂਰੀ ਗੱਲ ਕੀ ਆ? ਪੂਰੀ ਗੱਲ ਮੈਨੂੰ ਹਜੇ ਵੀ ਨਹੀਂ ਸਮਝ ਅੰਦਰ ਆਈ। ਇਹ ਠੀਕ ਹੈ ਪਤਾ ਲੱਗ ਗਿਆ ਵੀ ਹਾਂ ਵੀਡੀਓ ਆ ਕੋਈ ਕੀ ਆ, ਪਿੰਦਰ ਤੇ ਐਲੀਗੇਸ਼ਨ ਲੱਗਣ ਡਿਆ, ਪਰ ਗੱਲ ਪੂਰੀ ਦੱਸ ਵੀ ਇਹ ਕਦੋਂ ਆ ਤੇ ਕਿੱਦਾਂ ਬਣੀ ਆ। ਇੱਕ ਗੱਲ ਦੱਸਾਂ ਗੁਰਲੀਨ ਤੈਨੂੰ, ਕੱਲ ਜਦੋਂ ਪਿੰਦਰ ਆਇਆ ਨਾ ਉਦੋਂ ਖੁਸ਼-ਖੁਸ਼ ਸੀ, ਤੇ ਜਦੋਂ ਗਿਆ ਉਦੋਂ ਮੈਂ ਉਹਨੂੰ ਡੱਕਿਆ ਵੀ ਰੁਕ ਜਾ, ਠਹਿਰ ਕੇ ਚੱਲ ਜੀਂ, ਤੇ ਇੱਕ ਦੇ ਚਿਹਰਾ ਦਾ ਉਤਰਿਆ ਤੇ ਇੱਕ ਗਿਆ ਚੁੱਪ ਚਪੀਤਾ। ਤੇ ਇੱਕ ਗੱਲ ਮੈਂ ਹੋਰ ਨੋਟ ਕੀਤੀ, ਜਦੋਂ ਮੈਂ ਉਧਰ ਗਿਆ ਵਾਂ ਤੇ ਚਾਚਾ ਜੀ ਨੂੰ ਕੋਈ ਗੱਲ ਤੇ ਕਹਿਣ ਡਿਆ ਗਲਤੀ ਹੋ ਗਈ ਕੋਈ ਇਦਾਂ ਆਪੋ ਚ ਡੇ ਗੱਲ ਕਰਨ, ਤੇ ਮੇਰੇ ਮਨ 'ਚ ਇੱਕ ਗੱਲ ਖਟਕੀ ਵੀ ਸਹੀ, ਫੇਰ ਮੈਂ ਉਰੇ ਪਰੇ ਕਰਤੀ ਵੀ ਨਹੀਂ ਸ਼ਾਇਦ ਉਦਾਂ ਹੀ ਕੋਈ ਨਾਰਮਲ ਗੱਲ ਹੋਣੀ ਆ। ਪਰ ਮੈਨੂੰ ਇਹ ਨਹੀਂ ਸਮਝ ਲੱਗੀ ਵੀ ਆਪਾਂ ਇਕੱਠੇ ਜਵਾਨ ਹੋਏ ਹਾਂ, ਭਰਾਵਾਂ ਵਾਂਗੂ ਰਹਿੰਦੇ ਹਾਂ, ਇੱਕ ਦੂਜੇ ਦੇ ਘਰ ਆਈਏ ਜਾਈਏ, ਕਦੀ ਫਰਕ ਨਹੀਂ ਸਮਝਿਆ। ਐਡੀ ਵੱਡੀ ਗੱਲ ਹੋ ਗਈ ਤੇ ਪਿੰਦਰ ਨੇ ਮੇਰੇ ਨਾਲ ਜ਼ਿਕਰ ਕਿਉਂ ਨਹੀਂ ਕੀਤਾ ਗੱਲ ਦਾ?
ਉਹ ਪਿੰਦਰ ਨੂੰ ਤਾਂ ਆਪ ਨਹੀਂ ਪਤਾ। ਪਿੰਦਰ ਕੱਲ ਜਦੋਂ ਆਇਆ ਸੀ ਨਾ ਤੇ ਮੈਂ ਚਾਚਾ ਜੀ ਘਰ ਚੱਲੀ ਹਾਂ ਤੇ ਮੈਂ ਪਿੰਦਰ ਨੂੰ ਪਹਿਲਾਂ ਹੀ ਪੁੱਛ ਲਿਆ। ਮੈਂ ਕਿਹਾ ਜੇ ਵੀ ਵੀਰ ਜੀ ਕੋਈ ਗੱਲਬਾਤ ਹੈਗੀ ਹੈ ਨਾ ਤੇ ਮੈਨੂੰ ਦੱਸ ਦਿਓ। ਉਹ ਆਂਦਾ ਵੀ ਮੇਰੀ ਗੱਲਬਾਤ ਕੋਈ ਵੀ ਨਹੀਂ ਆ, ਮੈਂ ਆਪਣੇ ਮਾਪਿਓ ਦੀ ਸਹੁੰ ਖਾਨਾ ਵਾਂ।
ਤੇ ਤੈਨੂੰ ਸ਼ਰਮ ਨਾ ਆਈ ਐਡੀ ਗੱਲ ਨੂੰ ਪੁੱਛਦਿਆਂ ਨੂੰ?
ਲਵ, ਇਹ ਚ ਸ਼ਰਮ ਵਾਲੀ ਕਿਹੜੀ ਗੱਲ ਆ? ਜੇ ਤਾਂ ਹੁੰਦਾ ਕੋਈ ਬਗਾਨਾ ਤੇ ਫੇਰ ਮੈਂ ਉਹਨੂੰ ਪੁੱਛਦੀ ਵੀ ਨਹੀਂ ਚੰਗੀ ਲੱਗਦੀ। ਆਪੇ ਤੇ ਤੁਸੀਂ ਆਂਦੇ ਹੋ ਮੇਰਾ ਭਰਾ ਵਾ, ਤੇ ਨਾਲੇ ਮੈਂ ਵੀ ਉਹਨੂੰ ਛੋਟੇ ਵੀਰਾਂ ਵਾਂਗੂ ਸਮਝਦੀ ਆ। ਤੇ ਜੇ ਮੈਂ ਇਹ ਗੱਲ ਮੈਂ ਨਾ ਕਰਦੀ ਤੇ ਕਿਸੇ ਨੇ ਵੀ ਨਹੀਂ ਕਰਨੀ। ਤੇ ਨਾ ਵਿਚਾਰੀ ਮੈਨੂੰ ਪੁੱਛ ਕੇ ਵੇਖੋ ਕਿੱਦਾਂ ਰੋਂਦੀ ਸੀ, ਤੇ ਵਿਚਾਰੀ ਮੈਨੂੰ ਆਪ ਦੱਸਦੀ ਸੀ ਵੀ ਮੈਂ ਭਾਬੀ ਜੀ ਕੋਈ ਗਲਤੀ ਵੀ ਨਹੀਂ ਕੀਤੀ।
ਇਹੋ ਤਾਂ ਮੈਂ ਸੋਚਣ ਡਿਆ ਵਾਂ ਵੀ ਨਵ ਦੇ ਦਿਲ ਤੇ ਕੀ ਬੀਤਦੀ ਹੋਊਗੀ। ਉਹ ਮੇਰੀ ਭੈਣ ਤੈਨੂੰ ਪਤਾ ਕਿੱਦਾਂ ਦੀ ਆ ਵਿਚਾਰੀ, ਉਹ ਤੇ ਨਿੱਕੀ ਜਿਹੀ ਗੱਲ ਨੂੰ ਇੰਨੀ ਡੂੰਘਾਈ ਚ ਲੈਂਦੀ ਆ। ਇਹ ਗੱਲ 'ਚ ਤੂੰ ਅੰਦਰੋਂ ਅੰਦਰ ਹੀ ਮਰਨ ਦੀ ਹੋਣੀ ਆ, ਭਾਵੇਂ ਝੂਠੀ ਆ ਤੇ ਜੋ ਵੀ ਆ। ਇਹ ਗੱਲ ਬਣ ਤੇ ਗਈ ਨਾ, ਜੇ ਆਂਢ ਗੁਆਂਢ ਪਤਾ ਲੱਗ ਜਾਂਦਾ ਇਹੋ ਜਿਹੀਆਂ ਗੱਲਾਂ ਦਾ।
ਆਂਢ ਗੁਆਂਢ ਤੇ ਫੇਰ ਪਤਾ ਲੱਗਦਾ ਜੇ ਗੱਲ ਹੁੰਦੀ ਸੱਚੀ। ਗੱਲ ਤਾਂ ਹੈ ਝੂਠੀ ਹੀ, ਪਰ ਚਾਚਾ ਜੀ ਨੇ ਵੀ ਯਕੀਨ ਕਰ ਲਿਆ ਮੰਮੀ ਤੇ।
ਕੀ ਕਹਿਣ ਡਈ, ਚਾਚਾ ਜੀ ਨੂੰ ਵੀ ਪਤਾ ਸੀ?
ਆਹੋ, ਚਾਚਾ ਜੀ ਨੂੰ ਪਤਾ ਸੀ।
ਯਾਰ ਹੱਦ ਹੋਈ ਆ, ਸਾਰੇ ਟੱਬਰ ਨੂੰ ਪਤਾ ਸੀ ਤੇ ਮੇਰੇ ਕੋਲ ਵੀ ਪਰਦੇ ਪਾਉਣ ਡੇ ਹੋ।
ਮੈਂ
ਤੁਹਾਨੂੰ ਇਹ ਪਤਾ ਹੈਗਾ ਪਹਿਲਾਂ ਵੀ ਪਿੰਦਰ ਏਡਾ ਮਾੜੀ ਨੀਤ ਵਾਲਾ ਮੁੰਡਾ ਨਹੀਂ ਹੈਗਾ, ਤੇ ਨਾਲੇ ਉਹਦੀ ਸੋਚ ਇਦਾਂ ਦੀ ਨਹੀਂ ਆ ਵੀ ਜਿਹੜੇ ਘਰ ਦਾ ਖਾਵਾਂ ਤੇ ਉਹਦੇ ਬੁਰਾ ਤੱਕਾਂ।
ਇਹ ਤੇ ਮੈਨੂੰ ਵੀ ਪਤਾ ਸੀ, ਪਰ ਮੰਮੀ ਨੂੰ ਤੇ ਚਾਚਾ ਜੀ ਨੂੰ ਕੌਣ ਸਮਝਾਉਂਦਾ? ਇਹ ਤੇ ਮੇਰੀ ਗੱਲ ਮੰਨਦੇ ਨਹੀਂ ਹੈਗੇ। ਜੇ ਮੰਮੀ ਨੂੰ ਮੈਂ ਕਹਿ ਲਵ ਨੂੰ ਦੱਸ ਦਈਏ ਤਾਂ ਆਂਦੀ ਤੂੰ ਮੁੰਡਿਆਂ ਦੇ ਸਿਰ ਪੜਵਾਉਣੇ ਆ, ਤੇ ਮੈਂ ਤੇ ਤਾਂ ਨਹੀਂ ਤੁਹਾਨੂੰ ਦੱਸਿਆ ਹੈਗਾ।
ਗੁਰਲੀਨ, ਇਹ ਗੱਲ ਦਾ ਨਤੀਜਾ ਪਤਾ ਕਿੱਡਾ ਗਲਤ ਜਾਣਾ ਸੀ, ਜਿੱਦਾਂ ਤੁਸੀਂ ਪਰਦੇ ਪਾਉਣ ਡੀਆਂ ਹੋ। ਠੀਕ ਆ, ਹੁਣ ਤਾਂ ਤੁਸੀਂ ਗੱਲ ਸਮੇਟਤੀ ਆ, ਪਰ ਜੇ ਕਿਤੇ ਗੱਲ ਕੱਲ ਨੂੰ ਵੱਧ ਜਾਂਦੀ ਤਾਂ ਉਹ ਸਹੀ ਗੱਲ ਵੀ ਗਲਤ ਤੇ ਗਲਤ ਸਹੀ ਹੋ ਜਾਂਦੀ ਹੁੰਦੀ ਕਈ ਵਾਰੀ। ਸਮੇਂ ਤੋਂ ਪਹਿਲਾਂ ਗੱਲ ਜਿਹੜੀ ਘਰ 'ਚ ਦੱਸਣੀ ਜ਼ਰੂਰੀ ਹੁੰਦੀ ਹੈ। ਤੇ ਗਾਂਹ ਤੋਂ ਗੁਰਲੀਨ ਇਦਾਂ ਦੀ ਗਲਤੀ ਕੋਈ ਨਹੀਂ ਜ਼ਿੰਦਗੀ 'ਚ ਕਰਨੀ। ਜੀਵਨ ਸਾਥੀ ਆਪਾਂ ਕੱਲ ਹੀ ਹੁੰਨੇ ਆ, ਇੱਕ ਦੂਜੇ ਦਾ ਦੁੱਖ ਸੁੱਖ ਸੁਣ ਲਈ ਹੁੰਨੇ ਆ। ਜੇ ਤੂੰ ਮੇਰੇ ਨਾਲ ਗੱਲ ਕਰਦੀ ਤੇ ਮੈਂ ਐਡਾ ਸ਼ਦਾਈ ਤੇ ਨਹੀਂ ਵੀ ਤੱਤੇ ਘਾਹ ਜਾ ਕੇ ਤੇ ਉਹਦੇ ਗਲ ਪੈ ਜਾਣਾ ਸੀ। ਪਹਿਲਾਂ ਮੈਂ ਗੱਲ ਦੀ ਤਹਿ ਤੱਕ ਜਾਣਾ ਸੀ ਵੀ ਹਾਂ ਵੀ ਗੱਲ ਸੱਚੀ ਆ ਕਿ ਝੂਠੀ ਆ।
ਚਲੋ ਕੋਈ ਗੱਲ ਨਹੀਂ, ਮੇਰੇ ਕੋਲ ਨਾ ਗਲਤੀ ਹੋ ਗਈ, ਤੁਸੀਂ ਮਾਫ ਕਰ ਦਿਓ। ਅੱਗੇ ਤੋਂ ਇਦਾਂ ਦੀ ਗੱਲ ਕੋਈ ਵੀ ਨਹੀਂ ਹੋਊ ਜਿਹੜੀ ਮੈਂ ਤੁਹਾਡੇ ਤੋਂ ਲੁਕਾਉਂਗੀ। ਮੈਂ ਤਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਦੀ ਆ, ਪਰ ਇਹ ਤੇ ਗੱਲ ਹੈ ਵਾ ਨਾ, ਨਵ ਦੀ ਤੇ ਜ਼ਿੰਦਗੀ ਬਰਬਾਦ ਹੋ ਗਈ ਨਾ, ਸਾਰੀ ਸਾਲ ਦੀ ਮਿਹਨਤ ਉਹਦੀ ਬਰਬਾਦ ਹੋ ਗਈ।
ਬਰਬਾਦ ਹੋ ਗਈ, ਨਾਲੇ ਚਾਚਾ ਜੀ ਨੇ ਕੀ ਸੁਪਨੇ ਸੋਚੇ ਸੀ। ਤੇ ਮੈਂ ਤੇ ਇਹ ਸੋਚੀ ਬੈਠਾ ਹਾਂ ਵੀ ਸ਼ਾਇਦ ਉਹਨੇ ਓਪਨ 'ਚ ਭਰੇ ਆ। ਮੈਂ ਇੱਕ ਦੋ ਵਾਰੀ ਰੁਕੇ ਰੁਕੇ ਚਾਚਾ ਜੀ ਨੂੰ ਪੁੱਛਿਆ ਵੀ ਆ ਬਾਹਰ ਵੀ ਚਾਚਾ ਜੀ, ਕਿੱਦਾਂ ਦੀ ਪੜ੍ਹਾਈ ਹੁਣ ਅੱਗੋਂ ਕਿੱਦਾਂ ਚੱਲਣ ਡਈ ਆ ਜਾਂ ਕਿੱਦਾਂ ਕਰੇਗੀ, ਤੇ ਉਹ ਕਹਿੰਦੇ ਵੀ ਕੋਈ ਨਹੀਂ, ਉਹਦਾ ਕੀਤਾ ਵਾ ਇੰਤਜ਼ਾਮ। ਤੇ ਮੈਂ ਸੋਚਿਆ ਸ਼ਾਇਦ ਇਹਨੇ ਓਪਨ 'ਚ ਭਰੇ ਆ, ਮੈਂ ਇਸ ਭੁਲੇਖੇ ਚ ਰਿਹਾ ਵਾਂ। ਜੇ ਮੈਨੂੰ ਪਤਾ ਹੁੰਦਾ ਆਹ ਗੱਲ ਤੇ ਮੈਂ ਉਦੋਂ ਰੇਟਾ ਪਾ ਦੇਣਾ ਵੀ ਕੁੜੀ ਨੂੰ ਪੜ੍ਹਨੋਂ ਕਿਉਂ ਹਟਾਇਆ ਵਾ।
ਹੁਣ ਤੁਸੀਂ ਕਿੱਧਰ ਚੱਲੇ ਹੋ?
ਮੈਂ ਚਾਚਾ ਜੀ ਘਰ ਚੱਲਿਆ ਵਾਂ ਵੀ ਤੁਸੀਂ ਆਹ ਕੀ ਕੀਤਾ ਵਾ ਕੁੜੀ ਨਾਲ।
ਉਹ ਤੇ ਅੱਗੇ ਆਪ ਬੜਾ ਪਛਤਾਉਣ ਡਿਆ ਵੀ ਮੈਂ ਇਹ ਕਰ ਕੀ ਬੈਠਾ, ਮੈਨੂੰ ਤੇ ਮਗਰ ਕਿਸੇ ਲੱਗਣਾ ਨਹੀਂ ਚਾਹੀਦਾ। ਹੁਣ ਤੁਸੀਂ ਜਾ ਕੇ ਕੁਝ ਕਹੋਗੇ ਤੇ ਐਵੇਂ ਚਾਚਾ ਜੀ ਗੁੱਸੇ 'ਚ ਕੁਝ ਕਰ ਨਾ ਲੈਣ।
ਚੱਲ ਠੀਕ ਆ, ਮੈਂ ਨਹੀਂ ਜਾਂਦਾ ਹੈਗਾ, ਪਰ ਇਹ ਆ ਵੀ ਸਹੀ ਪੁੱਛੇ ਤੇ ਮੈਨੂੰ ਆਪ ਨਹੀਂ ਕੁਛ ਸੁੱਝਣ ਡਿਆ ਵੀ ਕੀ ਬਣ ਕੀ ਗਿਆ ਏ।
ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਟੈਨਸ਼ਨ ਨਾ ਲਓ।
ਟੈਨਸ਼ਨ ਤੇ ਹੁਣ ਹੋਣੀ ਹੈ ਇਹਨਾਂ ਗੱਲਾਂ ਦੀ।
ਉਦਾਂ ਨਾ ਮੈਨੂੰ ਨਾ ਲਵ ਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ, ਮੰਮੀ ਦੇ ਪਿੱਛੇ ਨਹੀਂ ਸੀ ਲੱਗਣਾ ਚਾਹੀਦਾ। ਅੱਜ ਮੰਮੀ ਦੇ ਪਿੱਛੇ ਲੱਗੀ ਆ ਤੇ ਉਹਦੀ ਜ਼ਿੰਦਗੀ ਵਿਚਾਰੀ ਦੀ ਬਰਬਾਦ ਹੋ ਜਾਣੀ ਸੀ ਜੇ ਕਿਤੇ ਸੱਚਾਈ ਦਾ ਨਾ ਪਤਾ ਲੱਗਦਾ। ਪਰ ਹੁਣ ਵੀ ਬੜਾ ਸ਼ੁਕਰ ਆ ਜਿਹੜੀ ਸੱਚਾਈ ਸਾਹਮਣੇ ਆ ਗਈ।
ਆ ਹੁਣ ਕਿਹਦਾ ਫੋਨ ਆ ਗਿਆ? ਅੱਛਾ, ਇਹਨਾਂ ਹੁਣ ਕੀ ਕਹਿਣਾ ਹੋਊਗਾ? ਹੈਲੋ, ਸਤਿ ਸ੍ਰੀ ਅਕਾਲ। ਵਧੀਆ ਵਧੀਆ। ਗੱਡੀ?